ਕੇਂਦਰ ਸਰਕਾਰ ਮੁਰਦਾਬਾਦ, ਰੇਲਵੇ ਵਿਭਾਗ ਮੁਰਦਾਬਾਦ, ਲੋਕਾਂ ਦੀਆਂ ਮੰਗਾਂ।
3 ਸਾਲ ਪਹਿਲਾਂ ਅੰਡਰਬ੍ਰਿਜ ਬਣਾਉਣ ਦੇ ਲਈ ਟੈਂਡਰ ਪਾਸ ਹੋਇਆ ਸੀ, ਲੇਕਿਨ ਅੱਜ ਤੱਕ ਇੱਥੇ ਕੰਮ ਸ਼ੁਰੂ ਨਹੀਂ ਹੋਇਆ। ਇਸ ਕਾਰਨ ਜਿੱਥੇ ਪੰਜਾਬ ਸਰਕਾਰ ਦੇ ਖਜ਼ਾਨੇ ਦਾ ਨੁਕਸਾਨ ਹੋਇਆ ਹੈ, ਤਾਂ ਲੋਕਾਂ ਨੂੰ ਵੀ ਮੁਸੀਬਤਾਂ ਝੱਲਣੀਆਂ ਪੈ ਰਹੀਆਂ ਨੇ। ਮਾਮਲਾ ਹੈ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ ਲੁਧਿਆਣਾ ਅੰਬਾਲਾ ਜੰਕਸ਼ਨ ਦੇ ਵਿਚਕਾਰ ਰੇਲਵੇ ਟਰੈਕ ਸਰਹਿੰਦ ਦਾ, ਜਿੱਥੇ ਕਿ ਬ੍ਰਾਹਮਣ ਮਾਜਰਾ ਤੇ ਸਰਹਿੰਦ ਮੰਡੀ ਆਉਣ ਜਾਣ ਦੇ ਲਈ ਸ਼ਹਿਰ ਦੇ ਨਿਵਾਸੀਆਂ ਨੂੰ ਤੇ ਖਾਸ ਤੌਰ ਤੇ ਸ਼ਮਸ਼ਾਨ ਘਾਟ, ਗੁਰਦੁਆਰਾ ਸਾਹਿਬ ਤੇ ਬੱਚਿਆਂ ਨੂੰ ਸਕੂਲ ਜਾਣ ਦੇ ਲਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਚਲਦੇ ਹੀ ਲੋਕਾਂ ਵੱਲੋਂ ਕੇਂਦਰ ਸਰਕਾਰ ਤੇ ਖਾਸ ਕਰਕੇ ਰੇਲਵੇ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਜ਼ਿਲ੍ਹਾ ਪਰਿਸ਼ਦ ਦੇ ਸਾਬਕਾ ਚੇਅਰਮੈਨ ਬਲਜੀਤ ਸਿੰਘ ਭੁੱਟਾ ਨੇ ਜਾਣਕਾਰੀ ਦਿੱਤੀ ਕਿ ਉਹ ਰੇਲਵੇ ਡਿਪਾਰਟਮੈਂਟ ਨੂੰ ਇੱਕ ਮਹੀਨੇ ਦਾ ਸਮਾਂ ਦਿੰਦੇ ਨੇ, ਜੇਕਰ ਇੱਕ ਮਹੀਨੇ ਦੇ ਅੰਦਰ ਕੋਈ ਹੱਲ ਨਹੀਂ ਕੀਤਾ ਗਿਆ ਤਾਂ ਉਹਨਾਂ ਵੱਲੋਂ ਸੰਘਰਸ਼ ਹੋਰ ਤੇਜ਼ ਕੀਤਾ ਜਾਏਗਾ।
ਅੰਬਾਲਾ ਲੁਧਿਆਣਾ ਰੇਲਵੇ ਜੰਕਸ਼ਨ ਹੈ, ਉਹਦੇ ਵਿੱਚ ਸਰਹੰਦ ਰੇਲਵੇ ਲਾਈਨ ਦੇ ਉੱਤੇ ਇੱਕ ਅੰਡਰਬ੍ਰਿਜ ਬਣਨਾ ਸੀਗਾ, ਜਿੱਥੇ ਜਿਵੇਂ ਪੂਰੇ ਪੂਰੇ ਭਾਰਤ ਦੇ ਵਿੱਚ ਅੰਡਰਬ੍ਰਿਜ ਇਸ ਟਰੈਕ ਦੇ ਉੱਤੇ ਬਣੇ, ਉੱਥੇ ਸਰਹੰਦ ਦੇ ਵਿੱਚ ਬਣਨਾ ਸੀ। ਪਰ ਅੱਜ ਸਰਹੰਦ ਦੇ ਵਿੱਚ ਤੁਸੀਂ ਤਕਰੀਬਨ 3 ਸਾਲ ਦਾ ਸਮਾਂ ਹੋ ਗਿਆ ਜਦੋਂ ਇਹ ਸਾਰਾ ਇੱਥੇ ਜਿਹੜਾ ਇਹਦੇ ਜਿਹੜੇ ਸਾਰੇ ਪੈਸੇ ਭਰਵਾਏ ਗਏ, ਟੈਂਡਰ ਤੱਕ ਹੋਏ, ਪਰ ਇੱਥੇ ਰੇਲਵੇ ਟਰੈਕ ਆ ਜਿਹੜਾ ਰੇਲਵੇ ਦਾ ਟਰੈਕ ਦੇ ਉੱਤੇ ਅੰਡਰਬ੍ਰਿਜ ਬਣਨਾ ਸੀ, ਉਹ ਅੱਜ ਤੱਕ ਜਿਹੜਾ ਇੱਥੇ ਅੰਡਰਬ੍ਰਿਜ ਨਹੀਂ ਬਣਿਆ। ਔਰ ਇਸ ਤੋਂ ਇਲਾਵਾ ਇੱਥੇ ਇੱਕ ਜਿਹੜੀ ਫਰੈਟ ਕੋਰੀਡੋਰ ਜਿਹੜਾ ਅਡਾਨੀਆਂ ਨੇ ਇੱਥੇ ਬਣਾਇਆ, ਉਸ ਨੂੰ ਬਣਾਉਣ ਲਈ ਉਹਨਾਂ ਨੇ ਜਿਹੜੀ ਇੱਥੇ ਇੱਕ ਪੌੜੀ ਬਣੀ ਸੀ ਪੁਲ ਦੇ ਉੱਤੇ ਦੂਜੇ ਪਾਸੇ ਕ੍ਰਾਸ ਕਰਨ ਲਈ, ਉਹ ਪੌੜੀ ਤੋੜੀ ਗਈ। ਔਰ ਰੇਲਵੇ ਵਿਭਾਗ ਨੇ ਪੰਜਾਬ ਸਰਕਾਰ ਕੋਲ ਅੱਜ ਤੋਂ 5 ਸਾਲ ਪਹਿਲਾਂ ਲਗਭਗ 40 ਲੱਖ ਰੁਪਇਆ ਪੌੜੀ ਬਣਾਉਣ ਲਈ ਜਮ੍ਹਾਂ ਕਰਾਇਆ, ਪਰ ਅੱਜ ਤੱਕ 5 ਸਾਲ ਬੀਤ ਜਾਣ ਤੇ ਵੀ ਪੰਜਾਬ ਸਰਕਾਰ ਨੇ ਉਹ ਪੌੜੀ ਨਹੀਂ ਬਣਾਈ। ਔਰ ਦੇਖੋ ਤੁਸੀਂ, ਅੱਜ ਕ੍ਰਾਸਿੰਗ ਕਰਨ ਲਈ ਪੂਰੇ ਸਰਹੰਦ ਜਿਹੜਾ ਸ਼ਹਿਰ ਹੈ ਉਹ ਦੋ ਹਿੱਸਿਆਂ 'ਚ ਵੰਡਿਆ ਗਿਆ। ਔਰ ਇੱਥੇ ਦੇ ਜਿਹੜੇ ਨਿਵਾਸੀ ਨੇ, ਜੇ ਕਿਸੇ ਨੇ ਸ਼ਮਸ਼ਾਨ ਘਾਟ ਵੀ ਜਾਣਾ ਹੈ ਤੇ ਦੋ ਸ਼ਮਸ਼ਾਨ ਘਾਟ ਦੂਜੇ ਪਾਸੇ ਨੇ, ਗੁਰਦੁਆਰਾ ਸਾਹਿਬ ਦੂਜੇ ਪਾਸੇ ਆ। ਤਕਰੀਬਨ 500 ਦੇ ਲਗਭਗ ਦੁਕਾਨਦਾਰ ਆ ਜਿਹੜਾ ਉਹ ਬੇਰੁਜ਼ਗਾਰ ਹੋਇਆ ਬੈਠਾ ਹੈ। ਔਰ ਜਿੰਨੇ ਇਲਾਕੇ ਦੇ ਨਿਵਾਸੀ ਨੇ, ਉਹ ਚਾਹੇ ਬੱਚੇ ਨੇ ਸਕੂਲਾਂ ਜਾਣੇ ਵਾਲੇ, ਚਾਹੇ ਕੋਈ ਕਿਸੇ ਨੇ ਸਫ਼ਰ ਕਰਨਾ, ਨੈਸ਼ਨਲ ਹਾਈਵੇ ਤੇ ਬੱਸਾਂ ਦੀ ਲੈਣੀਆਂ ਨੇ, ਤਾਂ ਸਾਰੇ ਲੋਕਾਂ ਨੂੰ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ। ਪਰ ਅਸੀਂ ਅੱਜ ਇੱਥੇ ਜਿਹੜੇ ਇਲਾਕੇ ਦੇ ਲੋਕ ਨੇ, ਜਦੋਂ ਇਹ ਕੋਈ ਸਮੱਸਿਆ ਦਾ ਹੱਲ ਨਾ ਹੋਇਆ, ਵੱਡੀਆਂ ਵੱਡੀਆਂ ਦੀਵਾਰਾਂ ਰੇਲਵੇ ਵਿਭਾਗ ਨੇ ਅੱਗੇ ਕਰਤੀਆਂ ਔਰ ਤਿੰਨ ਤਿੰਨ ਦੀਵਾਰਾਂ ਕਰਤੀਆਂ, ਤਾਂ ਇਹਨਾਂ ਨੂੰ ਲੰਘਣ ਨੂੰ ਕਿਸੇ ਪਾਸੇ ਨੂੰ ਰਸਤਾ ਨਹੀਂ ਰਿਹਾ। ਦੂਜੇ ਪਾਸੇ ਜਿਹੜਾ ਮਿਊਨਿਸਪੈਲਿਟੀ ਦੇ ਵਾਲੇ ਪਾਸੇ, ਸਰਹੰਦ ਸ਼ਹਿਰ ਵਾਲੇ ਪਾਸੇ ਛੋਟਾ ਰਸਤਾ ਹੁੰਦਾ, ਉਹ ਵੀ ਬੰਦ ਹੋਣ ਦੇ ਕਿਨਾਰੇ ਆ, ਉਹਦੇ ਵਿੱਚ ਗੰਦਗੀ ਦੇ ਬੜੇ ਬੜੇ ਢੇਰ ਲੱਗੇ ਹੋਏ ਨੇ। ਸੋ ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ ਲੋਕਾਂ ਨੇ ਪ੍ਰੋਟੈਸਟ ਕੀਤਾ ਹੈ, ਲੋਕਾਂ ਨੇ ਰੋਸ ਜ਼ਾਹਰ ਕੀਤਾ ਹੈ ਕੇਂਦਰ ਸਰਕਾਰ ਤੇ, ਰੇਲਵੇ ਵਿਭਾਗ ਤੇ ਔਰ ਪੰਜਾਬ ਸਰਕਾਰ ਤੇ ਵੀ ਸਾਨੂੰ ਜਿਹੜਾ ਇਹ ਇੱਥੇ ਅੰਡਰਬ੍ਰਿਜ ਤੁਰੰਤ ਬਣਾਇਆ ਜਾਵੇ ਔਰ ਜਿਹੜੇ ਅਧਿਕਾਰੀਆਂ ਨੇ ਇਹਨੂੰ ਕੰਮ ਕਰਨ 'ਚ ਦੇਰੀ ਕਰੀ, ਅਣਗਹਿਲੀ ਕਰੀ, ਉਹਨਾਂ ਅਧਿਕਾਰੀਆਂ ਦੀ ਜਾਂਚ ਹੋ ਕੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜੇ ਰੇਲਵੇ ਵਿਭਾਗ ਅੱਜ ਕੰਧਾਂ ਦੀਵਾਰਾਂ ਕਰ ਰਿਹਾ, ਜਿੰਨੀ ਦੇਰ ਤੱਕ ਇਹ ਇਲਾਕੇ ਦੇ ਲੋਕਾਂ ਨੂੰ ਲੰਘਣ ਨੂੰ ਰਸਤਾ ਨਹੀਂ ਮਿਲਦਾ, ਓਨਾ ਚਿਰ ਰੇਲਵੇ ਵਿਭਾਗ ਹੈ ਜਿਹੜਾ ਸਾਈਡ ਦੇ ਟਰੈਕ ਦੇ ਨਾਲ ਜਗ੍ਹਾ ਪਈ ਹੈ, ਉਹਦੇ ਉੱਤੇ ਵੀ ਉਸਾਰੀ ਨਾ ਕਰਨ ਦੀ ਅਸੀਂ ਮੰਗ ਕੀਤੀ ਹੈ। ਸੋ ਇਹ ਸਾਡੀ ਅੱਜ ਦੀ ਇਲਾਕੇ ਦੀ ਲੋਕਾਂ ਦੀ ਮੰਗ ਆ ਔਰ ਇੱਕ ਮਹੀਨੇ ਦਾ ਅੱਜ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਤੇ ਰੇਲਵੇ ਵਿਭਾਗ ਦੇ ਡੀਆਰਐਮ ਅੰਬਾਲੇ ਨੂੰ ਲਿਖਤੀ ਤੌਰ ਤੇ ਅਸੀਂ ਚਿੱਠੀ ਜਿਹੜੀ ਭੇਜ ਰਹੇ ਹਾਂ ਔਰ 1 ਮਹੀਨੇ ਦਾ ਸਮਾਂ ਦੇਵਾਂਗੇ। ਜੇ 1 ਮਹੀਨੇ ਤੋਂ ਬਾਅਦ ਕੋਈ ਮਸਲਾ ਨਾ ਹੱਲ ਹੋਇਆ ਤਾਂ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਅਸੀਂ ਅਗਲਾ ਜਿਹੜਾ ਸੰਘਰਸ਼ ਹੈ ਉਹ ਉਲੀਕਾਂਗੇ।
Bureau report, Jagbani TV.